ਫਿਰੋਜ਼ਪੁਰ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ, ਅਸੀਂ ਗੱਲਬਾਤ ਕਰਾਂਗੇ ਲੋਕਾਂ ਨੂੰ ਕਿਹੋ ਜਿਹਾ ਐਮਪੀ ਇੱਥੋਂ ਦਾ ਚਾਹੀਦਾ, ਕੀ ਕੀ ਮੁੱਦੇ ਨੇ ਸ਼ਹਿਰ ਦੇ, ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕੀ ਮੁੱਦੇ ਨੇ। ਦੱਸੋ ਹੁਣ ਕਿਹੋ ਜਿਹਾ ਐਮਪੀ ਆਪਾਂ ਭਾਲਦੇ ਹਾਂ?
ਮੈਂ ਕਹਿੰਦਾ ਆਪਾਂ ਭਾਲਦੇ ਜਿਹੜਾ ਐਮਪੀ ਇਮਾਨਦਾਰ ਹੋਵੇ, ਬਹੁਤ ਵਧੀਆ, ਲੋਕਾਂ ਦੇ ਵਿੱਚ ਆਵੇ।
ਕੀ ਕੀ ਮੁੱਦੇ ਨੇ ਫਿਰੋਜ਼ਪੁਰ ਦੇ?
ਫਿਰੋਜ਼ਪੁਰ ਦੇ ਸਾਰੇ ਮੁੱਦੇ ਨੇ ਜੀ।
ਕੀ ਮੁੱਦੇ? ਕੋਈ ਇੱਕ ਮੁੱਦਾ ਦੱਸੋ ਲੈ ਫਿਰੋਜ਼ਪੁਰ ਦਾ, ਆਹ ਮੁੱਦਾ ਹੈ ਵੀ ਆਪਾਂ ਆਹ ਕੰਮ ਹੋਣ ਵਾਲੇ ਨੇ।
ਫਿਰੋਜ਼ਪੁਰ 'ਚ ਕਿੰਨੀ ਗੁੰਡਾਗਰਦੀ ਹੈ ਜੀ।
ਹਾਂਜੀ।
ਸਭ ਤੋਂ ਪਹਿਲਾਂ ਗੁੰਡਾਗਰਦੀ ਖਤਮ ਕਰਾਓ, ਫਿਰ ਹੀ ਮਜ਼ਾ ਆਉਂਦਾ ਹੈ। ਹਰ ਰੋਜ਼ ਚੋਰੀਆਂ, ਹਰ ਰੋਜ਼ ਮੋਟਰਸਾਈਕਲ ਚੁੱਕੇ ਜਾਂਦੇ ਨੇ, ਹਰ ਰੋਜ਼ ਜਨਾਨੀਆਂ ਦੀਆਂ ਵਾਲੀਆਂ ਖੋਹੀਆਂ ਜਾਂਦੀਆਂ ਨੇ।
ਕਿਹੋ ਜਿਹੇ ਪਾਰਟੀ ਦਾ ਪਸੰਦ ਕਰਦੇ ਤੁਸੀਂ?
ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਇਮਾਨਦਾਰ ਬੰਦਾ ਹੋਣਾ ਚਾਹੀਦਾ, ਭਾਵੇਂ ਕੋਈ ਆਵੇ ਜੀ, ਕਿਹੜੀ ਮਰਜ਼ੀ ਪਾਰਟੀ ਦਾ ਆਵੇ ਜੀ, ਬਸ।
ਬਿਲਕੁਲ ਜੀ, ਲੋਕਾਂ ਦੇ ਇਹੋ ਜਿਹੇ ਮੁੱਦੇ ਨੇ। ਸਾਡੇ ਨਾਲ ਖੜੇ ਨੇ, ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਨੇ ਬਕਾਇਦਾ। ਸਾਡੇ ਨਾਲ ਬਾਊ ਜੀ। ਬਾਊ ਜੀ, ਨਮਸਤੇ ਜੀ। ਬਾਊ ਜੀ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਪਸੰਦ ਕਰਦੇ ਐਮਪੀ?
ਬਾਊ ਜੀ, ਅਸੀਂ ਕੀ ਲੈਣਾ ਸੀ ਇਹਦੇ 'ਚ? ਇਹ ਨਾ ਕੋਈ ਕਹਿੰਦਾ, ਨਾ ਕੋਈ ਇੱਥੇ ਆਂਦਾ ਹੀ ਕੋਈ ਨਹੀਂ, ਸੁਣਨ ਵਾਸਤੇ ਕੋਈ ਨਹੀਂ ਆਂਦਾ, ਤੇ ਦੂਜੋ ਕਿਸੇ ਕੀ ਕਰੋਗੇ? ਹੈਂ? ਹੁਣ ਬਸ ਬੱਚਿਆਂ ਨੂੰ ਤਾਂ ਪਹਿਲਾਂ ਪੜ੍ਹਾਉਣ ਵਾਸਤੇ ਦਿਓ ਹੁਣ। ਕਿ ਜਿਹੜੇ ਬੱਚੇ ਹੈ, ਇਹਨਾਂ ਨੂੰ ਤਾਂ ਪਹਿਲਾਂ ਫੀਸਾਂ ਹੀ ਇਹਨਾਂ ਦੀਆਂ ਇੰਨੀਆਂ ਇੰਨੀ ਜ਼ਿਆਦਾ ਪਾਤੀ ਆਈਆਂ ਕਿ ਬਾਊ ਜੀ, ਤੁਸੀਂ ਕੀ ਕਰੋਗੇ? ਐਸਾ ਕੀ ਫਾਇਦਾ ਹੈ ਐਸੇ ਇਹਨਾਂ ਦਾ?
ਕੀ ਕਹਿਣਾ ਚਾਹੁੰਦੇ ਫਿਰੋਜ਼ਪੁਰ ਵਾਸੀਆਂ ਨੂੰ?
ਤੁਹਾਨੂੰ ਦੱਸੀ ਜਾਂਦੇ ਆ, ਕੀ ਹੈ, ਸੜਕਾਂ ਦੇਖੋ ਇਹਨਾਂ ਦੀਆਂ, ਹੈਂ? ਤੇ ਵੈਸੇ ਬੰਦਾ ਵੈਸੇ ਨਹੀਂ ਬੰਦਾ ਤੁਰਿਆ ਜਾਂਦਾ, ਟੁੱਟ ਜਾਂਦਾ ਬੰਦਾ, ਡਿੱਗ ਪੈਂਦਾ।
ਡਿੱਗ ਪੈਂਦਾ।
ਹਾਂ, ਤੇ ਹੋਰ ਕੀ ਹੈ?
ਬਿਲਕੁਲ ਜੀ, ਸਮੱਸਿਆ ਲੋਕਾਂ ਦੀਆਂ ਬਿਲਕੁਲ ਜਾਇਜ਼ ਨੇ ਤੇ ਵੀ ਇੱਥੇ ਜਿਹੜਾ ਵੀ ਐਮਪੀ ਬਣਦਾ, ਉਹ ਆਪਦਾ ਹੀ ਸੋਚਦਾ, ਪਰ ਲੋਕਾਂ ਦਾ ਨਹੀਂ ਸੋਚਦਾ। ਹੋਰ ਲੋਕ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅਸੀਂ ਲੋਕਾਂ ਨੂੰ ਪੁੱਛਦੇ ਹਾਂ, ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਐਮਪੀ ਤੁਹਾਨੂੰ ਪਸੰਦ ਹੈ?
ਐਮਪੀ ਉਹ ਪਸੰਦ ਆ ਜੀ ਜਿਹੜਾ ਸਾਰਿਆਂ ਨਾਲੋਂ ਪਹਿਲੇ ਇਮਾਨਦਾਰ ਹੋਵੇ, ਦੂਜਾ ਜਿਹੜਾ ਬਾਜ਼ਾਰ ਦੇ ਵਿੱਚ ਲੁੱਟ ਖੋਹ ਮਾਰ ਹੁੰਦੀ ਹੈ, ਉਹਦੇ ਠੱਲ੍ਹ ਪਾ ਸਕੇ, ਤੇ ਦੂਜਾ ਤੇ ਆਪਣੇ ਕਾਰੋਬਾਰ ਨੂੰ ਵਧਾਉਣ ਬਾਰੇ ਅੱਗੇ ਸੋਚੇ ਕੁਛ। ਬਾਜ਼ਾਰ ਦਾ ਵੀ ਤੇ ਕਾਰੋਬਾਰ ਦਾ ਸਾਰੇ ਮਾੜੇ ਹਾਲ ਹੀ ਨੇ।
ਕਿਹੜੇ ਕਿਹੜੇ ਮੁੱਦੇ ਫਿਰੋਜ਼ਪੁਰ ਦੇ ਆਪਣੇ?
ਸਾਰਿਆਂ ਨਾਲੋਂ ਪਹਿਲਾਂ ਵੱਡਾ ਮੁੱਦਾ ਤਾਂ ਲੁੱਟ ਖੋਹ ਮਾਰ ਦਾ ਹੀ ਹੈ। ਇੱਥੇ ਚੋਰੀ ਡਕੈਤੀ ਇੰਨੀ ਵੱਧ ਗਈ ਹੈ, ਆਮ ਬੰਦੇ ਨੂੰ ਸ਼ਾਮ ਨੂੰ ਸਾਨੂੰ ਵੀ ਡਰ ਹੁੰਦਾ ਕਿ ਅੱਜ ਘਰੇ ਜਾਣਾ ਵਾ ਤੇ ਟਾਈਮ ਨਾਲ ਘਰੇ ਚਲੇ ਜਾਈਏ, ਤੇ ਤਾਂ ਹੀ ਕੋਈ ਰਸਤੇ ਹਾਣੀ ਕੋਈ ਹੋਈ ਨਾ ਜਾਏ ਸਾਡੀ, ਜਿਹੜਾ ਇਹ ਨਾ ਹੋਏ ਜਿਹੜੇ ਸਾਧਨ ਮਿਹਨਤ ਕੇ ਕਮਾਏ ਨੇ ਕੋਈ ਖੋਹ ਕੇ ਨਾ ਲੈ ਜਾਏ। ਸਾਰਿਆਂ ਨਾਲੋਂ ਪਹਿਲਾਂ ਮੁੱਦਾ ਇਹ ਆ ਸਾਡਾ।
ਮੇਨ ਮੁੱਦਾ।
ਮੇਨ ਮੁੱਦਾ।
ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਸ਼ਹਿਰ ਦੇ ਵਿੱਚ,
ਇਹ ਬੰਦ ਹੋਣੀਆਂ ਚਾਹੀਦੀਆਂ।
ਤੁਹਾਡਾ ਮੇਨ ਮੁੱਦਾ ਇਹ ਹੈ?
ਮੇਨ ਮੁੱਦਾ ਇਹ ਹੈ।
ਹੋਰ ਕਿਹੜੇ ਮੁੱਦੇ, ਕੋਈ ਹੈ ਮੁੱਦੇ ਹੋਰ ਫਿਰੋਜ਼ਪੁਰ?
ਫਿਰੋਜ਼ਪੁਰ ਦੇ ਫਿਰੋਜ਼ਪੁਰ ਦੇ ਮੁੱਦਾ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਇਹੀਓ ਅੱਗੇ ਦਾ ਵਧਿਆ ਹੋਇਆ ਆਪਣੇ ਤੇ, ਤਾਂ ਇਹੀਓ ਸਾਰਿਆਂ ਨਾਲੋਂ ਵਧੀਆ ਵਾ ਕਿ ਇਹਨੂੰ ਹੱਲ ਪਾਵੇ ਬੰਦਾ।
ਡਿਵੈਲਪਮੈਂਟ ਜਿਹੜੀ? ਬਿਲਕੁਲ ਜੀ, ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਲੋਕਾਂ ਦਾ ਇਹੋ ਹੀ ਕਹਿਣਾ ਜਿਹੜਾ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਜਿਹੜੀਆਂ ਲਗਾਤਾਰ ਹੋ ਰਹੀਆਂ, ਉਹਨਾਂ ਨੂੰ ਲੈ ਕੇ ਲੋਕ ਇੱਕੋ ਗੱਲ ਤੇ ਹੀ ਖੜੇ ਨੇ ਲੈ ਵੀ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ। ਸਾਡੇ ਨਾਲ ਦੁਕਾਨਦਾਰ ਹੋਰ ਖੜੇ ਆ, ਇਹਨਾਂ ਨੂੰ ਪੁੱਛਦੇ ਆ ਜਿਹੜੇ ਐਮਪੀ ਦੇ ਇਲੈਕਸ਼ਨ ਆ ਗਏ ਨੇ, ਉਹਨਾਂ ਨੂੰ ਲੈ ਕੇ ਕਿਹੋ ਜਿਹਾ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ। ਹਾਂਜੀ ਭਾਜੀ, ਇਲੈਕਸ਼ਨ ਆ ਗਏ, ਐਮਪੀ ਤੁਹਾਨੂੰ ਕਿਹੋ ਜਿਹਾ ਚਾਹੀਦਾ?
ਜਿਹੜਾ ਕੰਮ ਕਰਨ ਵਾਲਾ ਹੋਵੇ।
ਕੀ ਕੀ ਕੰਮ ਸ਼ਹਿਰ ਦੇ, ਕੀ ਮੁੱਦੇ ਨੇ?
ਸਭ ਤੋਂ ਮੁੱਦਾ ਤਾਂ ਇਹੀ ਹੁੰਦਾ ਹੈ ਕਿ ਪੜ੍ਹਾਈ ਦਾ ਜਾਂ ਵੱਧ ਤੋਂ ਵੱਧ ਮੈਡੀਕਲ ਫੈਸਿਲਿਟੀ, ਇਹ ਦੋ ਫੈਸਿਲਿਟੀਆਂ ਸਭ ਤੋਂ ਪਹਿਲਾਂ ਬਿਹਾਫ ਤੇ ਹੋਣੀ ਚਾਹੀਦੀਆਂ ਨੇ।
ਹੋਰ ਕੀ ਮੁੱਦੇ ਨੇ?
ਮੁੱਦਾ ਕੰਮ ਕੁਮ ਹੈ ਨਹੀਂ, ਨਸ਼ੇੜੀ, ਨਸ਼ੇ ਦਾ ਬਹੁਤ ਬੁਰਾ ਹਾਲ ਹੈ, ਕੰਮ ਕਾਜ ਬਿਲਕੁਲ ਠੱਪ ਹੋਇਆ ਪਿਆ, ਚੋਰੀ, ਹਰ ਪਾਸੇ ਬੁਰਾ ਹਾਲ ਹੈ। ਮਤਲਬ ਰਹਿਣਾ ਆਪਾਂ ਕਹੀਏ ਨਾ ਘਰੇ ਆਪਾਂ ਸੇਫ ਆ, ਕਿਤੇ ਵੀ ਸੇਫ ਨਹੀਂ ਹੈਗੇ।
ਕਿਹੜੀ ਪਾਰਟੀ ਦਾ ਤੁਸੀਂ ਪਸੰਦ ਕਰਦੇ ਹੋ?
ਪਾਰਟੀ ਦਾ ਹੁਣੇ ਕੋਈ, ਅਸੀਂ ਕੋਈ ਪਾਰਟੀ ਨਾਲ ਬਿਲੋਂਗ ਨਹੀਂ ਕਰਦੇ, ਅਦਰਵਾਈਜ਼ ਅਸੀਂ ਵਧੀਆ ਕੈਂਡੀਡੇਟ ਚਾਹੁੰਦੇ ਹਾਂ ਕਿ ਜਿਹੜਾ ਕੰਮ ਕਰਨ ਵਾਲਾ ਹੋਵੇ, ਆਉਣ ਵਾਲੇ ਟਾਈਮ ਵਿੱਚ ਫਿਰੋਜ਼ਪੁਰ ਨੂੰ ਬਦਲ ਦੇਵੇ।
ਸਾਡੇ ਨਾਲ ਹੋਰ ਵੀ ਲੋਕ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਸਾਹਮਣੇ ਵੀ ਜਾਂਦੇ ਆ, ਉਹਨਾਂ ਨੂੰ ਪੁੱਛਦੇ ਆ ਲੈ ਵੀ ਤੁਹਾਨੂੰ ਕਿਹੋ ਜਿਹਾ ਜਿਹੜਾ ਐਮਪੀ ਚਾਹੀਦਾ। ਸਤਿ ਸ਼੍ਰੀ ਅਕਾਲ ਜੀ। ਭਾਜੀ, ਐਮਪੀ ਦੇ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਤੁਸੀਂ ਪਸੰਦ ਕਰਦੇ ਜੀ ਸ਼ਹਿਰ ਦਾ ਐਮਪੀ ਜਿਹੜਾ ਆਪਣੇ ਸ਼ਹਿਰ ਵਾਸਤੇ?
ਸਭ ਪਸੰਦ ਕਰਦੇ ਹਾਂ, ਸਭ ਇੱਕੋ ਹੀ ਨੇ, ਕੋਈ ਫਰਕ ਨਹੀਂ ਹੈ।
ਤੇ ਫੇਰ ਵੀ ਮਾੜਾ ਜਿਹਾ ਕੋਈ ਤੁਹਾਨੂੰ ਵਧੀਆ ਕਿਹੜਾ ਐਮਪੀ ਪਸੰਦ ਕਰਦੇ ਜੀ? ਕਈ ਪਾਰਟੀਆਂ ਅੱਗੇ, ਤੁਸੀਂ ਜਿਹੜੀ ਪਾਰਟੀ ਨੂੰ ਪਸੰਦ ਕਰਦੇ, ਨਹੀਂ ਵੀ ਕਰਦੇ, ਤੁਸੀਂ ਦੱਸ ਦਿਓ, ਭਾਵੇਂ ਨਾ ਕੋਈ ਪਾਰਟੀ ਦਾ ਨਾ ਹੋਵੇ।
ਸਾਨੂੰ ਪਤਾ ਨਹੀਂ ਕਿਹੜਾ ਪਤਾ ਐਮਪੀ ਹੈ ਜੀ ਹੈਗਾ।
ਐਮਪੀ ਇਲੈਕਸ਼ਨ ਭਾਜੀ।
ਉਹ ਤਾਂ ਸਾਨੂੰ ਪਤਾ ਇਲੈਕਸ਼ਨ ਦਾ ਹੈਗਾ, ਸਾਨੂੰ ਇਹ ਨਹੀਂ ਪਤਾ ਫਿਰੋਜ਼ਪੁਰ।
ਤੇ ਚਲੋ, ਫਿਰੋਜ਼ਪੁਰ ਦਾ ਕਿਹੜਾ ਕੰਮ ਜਿਹੜਾ ਹੋਣ ਵਾਲਾ?
ਫਿਰੋਜ਼ਪੁਰ ਦੇ ਬਾਰੇ ਕੁਝ ਨਹੀਂ ਕਹਿ ਸਕਦੇ, ਕੋਈ ਪਤਾ ਨਹੀਂ ਆਪਾਂ ਨੂੰ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ। ਫਿਰੋਜ਼ਪੁਰ ਦੇ ਵਿੱਚ ਗੱਲਬਾਤ ਕੀਤੀ ਲੋਕਾਂ ਨਾਲ, ਹੋਰ ਵੀ ਲੋਕ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿਹੋ ਜਿਹਾ ਐਮਪੀ ਇਹਨਾਂ ਨੂੰ ਚਾਹੀਦਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬਾਊ ਜੀ, ਭਾਈ ਇਹ ਦੱਸੋ, ਐਮਪੀ ਇਲੈਕਸ਼ਨ ਆ ਗਏ ਨੇ।
ਹਾਂਜੀ।
ਕਿਹੋ ਜਿਹਾ ਐਮਪੀ ਪਸੰਦ ਕਰਦੇ ਜੀ ਤੁਸੀਂ?
ਐਮਪੀ ਉਹ ਪਸੰਦ ਕਰਦੇ ਜਿਹੜਾ ਮੁਫਤਖੋਰਾਂ ਨੇ ਮੁਫਤੀ ਨਾ ਦੇਵੇ ਲੋਕਾਂ ਨੂੰ ਚੀਜ਼ਾਂ, ਉਹਨੂੰ ਪਸੰਦ ਕਰਦੇ ਆ। ਸਰਕਾਰ ਮੁਫਤੀ ਚੀਜ਼ਾਂ ਨਾ ਦੇਵੇ, ਨੌਕਰੀਆਂ ਦੇਵੇ, ਸਾਡੀ ਇਹੋ ਹੀ ਮੰਗ ਹੈ ਬਸ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ?
ਹੈਂ?
ਫਿਰੋਜ਼ਪੁਰ ਦੇ ਕੀ ਕੀ ਮੁੱਦੇ ਨੇ ਜੀ?
ਮੁੱਦੇ ਤਾਂ ਬਹੁਤ ਹੈਗੇ ਆ।
ਦੱਸੋ ਬਾਕੀ ਖੁੱਲ੍ਹ ਕੇ ਤੁਸੀਂ, ਇਲੈਕਸ਼ਨ ਆ ਗਏ ਨੇ।
ਵੱਡਾ ਮੁੱਦਾ ਬੇਰੋਜ਼ਗਾਰੀ ਦਾ ਹੀ ਹੈ।
ਬਿਲਕੁਲ।
ਲੇਬਰ ਮਿਲਦੀ ਨਹੀਂ, ਫ੍ਰੀ ਦੇ ਦੇ ਕੇ ਲੋਕਾਂ ਨੂੰ ਤੰਗ ਕੀਤਾ, ਫ੍ਰੀ ਦੇ ਦੇ ਕੇ ਮੰਗਤੇ ਬਣਾਈ ਜਾਂਦੇ ਨੇ। ਇਹਨੂੰ ਫ੍ਰੀ ਦੇਣਾ ਬੰਦ ਕਰੋ, ਨੌਕਰੀਆਂ ਦਿਓ। ਜਿਹੜੇ ਨੌਜਵਾਨ ਬੱਚੇ ਬਾਹਰ ਨਾ ਜਾਣ ਤੇ ਉਹਨਾਂ ਨੂੰ ਨੌਕਰੀਆਂ ਇੱਥੇ ਮਿਲਣੀਆਂ ਚਾਹੀਦੀਆਂ ਹਿੰਦੁਸਤਾਨ 'ਚ। ਮੇਰੀ ਡਿਮਾਂਡ ਇਹੋ ਹੀ ਹੈ।
ਬਿਲਕੁਲ ਜੀ, ਇਹਨਾਂ ਨਾਲ ਗੱਲਬਾਤ ਵੀ ਕੀਤੀ, ਇਹਨਾਂ ਦਾ ਇਹੋ ਇੱਕੋ ਇੱਕੋ ਮਕਸਦ ਹੈ ਲੈ ਵੀ ਲੋਕਾਂ ਨੂੰ ਨੌਕਰੀਆਂ ਵੀ ਦੇਣ। ਠੀਕ ਹੈ ਜੀ, ਹੋਰ ਵੀ ਦੁਕਾਨਦਾਰ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕੀ ਮੁੱਦੇ ਨੇ। ਹਾਂਜੀ ਸਰ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਐਮਪੀ ਪਸੰਦ ਕਰਦੇ ਜੀ? ਐਮਪੀ ਇਲੈਕਸ਼ਨ ਨੇ ਅੱਜ 1 ਜੂਨ ਨੂੰ, ਉਹਦੇ ਵਾਸਤੇ ਇੱਕ ਐਮਪੀ ਦੇ ਇਲੈਕਸ਼ਨਾਂ ਨੂੰ ਕਿਹੜਾ ਐਮਪੀ ਪਸੰਦ ਕਰਦੇ, ਕਿਹੜੇ ਕਿਹੜੇ ਮੁੱਦੇ ਨੇ ਸ਼ਹਿਰ ਦੇ ਜਿਹੜੇ ਤੁਹਾਨੂੰ?
ਸ਼ਹਿਰ 'ਚ ਲੁੱਟ ਖੋਹ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਬੰਦ ਹੋਣੀ ਚਾਹੀਦੀ ਹੈ, ਸਾਰਿਆਂ ਨਾਲੋਂ ਪਹਿਲਾਂ ਵਿਸ਼ੇਸ਼ ਇਹ ਹੈ।
ਉਸ ਤੋਂ ਬਾਅਦ ਦੁਕਾਨਦਾਰਾਂ ਵਾਸਤੇ ਕੁਛ ਨਾ ਕੁਛ ਸਰਕਾਰ ਨੂੰ ਕਰਨਾ ਚਾਹੀਦਾ, ਜੋ ਕਿ ਕਾਫੀ ਟਾਈਮ ਤੋਂ ਨਹੀਂ ਹੋ ਪਾ ਰਿਹਾ। ਕੋਈ ਫੈਸਿਲਿਟੀ ਨਹੀਂ, ਕੋਈ ਸੇਫਟੀ ਨਹੀਂ ਬਿਲਕੁਲ।
ਬਿਲਕੁਲ ਜੀ, ਲੋਕਾਂ ਦਾ ਇਹੋ ਹੀ ਕਹਿਣਾ ਹੈ, ਲਗਾਤਾਰ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ ਅੱਜ ਵੀ ਅਸੀਂ ਇੱਥੇ ਪਹੁੰਚਦੇ, ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਹਾਂ। ਨਮਸਤੇ ਭਾਜੀ। ਭਾਜੀ, ਇਹ ਦੱਸੋ, ਕਿਹੋ ਜਿਹਾ ਐਮਪੀ ਇਲੈਕਸ਼ਨ ਆ ਗਏ, ਤੁਹਾਨੂੰ ਐਮਪੀ ਕਿਹੋ ਜਿਹਾ ਪਸੰਦ ਹੈ?
ਐਮਪੀ ਜਿਹੜਾ ਲੋਕਾਂ ਨਾਲ ਤਾਲੁਕ ਰੱਖੇ, ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕਰੇ ਤੇ ਜਿਹੜੇ ਫੰਡ ਗੌਰਮੈਂਟ ਵੱਲੋਂ, ਸੈਂਟਰ ਗੌਰਮੈਂਟ ਵੱਲੋਂ ਆਉਂਦੇ, ਉਹ ਪੂਰੇ ਦੇ ਪੂਰੇ ਜਿਹੜੇ ਫੰਡ ਜਿਹੜੇ ਹੈਗੇ ਆਪਦੇ ਇਲਾਕੇ 'ਚ ਲਗਾਵੇ। ਹਜੇ ਤੱਕਰ ਕਾਫੀ ਦੇਰ ਤੋਂ ਜਿੰਨੇ ਵੀ ਐਮਪੀ ਆਏ, ਉਹ ਜਿੰਨਾ ਉਹਨਾਂ ਨੂੰ ਫੰਡ ਮਿਲਦਾ, ਫਿਰੋਜ਼ਪੁਰ 'ਤੇ ਕੋਈ ਪੈਸਾ ਨਹੀਂ ਖਰਚਿਆ ਜਾਂਦਾ ਹੈਗਾ, ਜਿਹੜਾ ਫਿਰੋਜ਼ਪੁਰ ਨੂੰ ਇਸ ਗੱਲ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ। ਸੜਕਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਹੀ ਚੱਲੀ ਜਾਂਦੀਆਂ, ਕੋਈ ਨਵੀਆਂ ਨਹੀਂ ਬਣ ਰਹੀਆਂ। ਕੋਈ ਇੱਥੇ ਜਿਹੜਾ ਵੀ ਐਮਪੀ ਖੜ੍ਹਾ ਹੁੰਦਾ, ਉਹ ਇੰਡਸਟਰੀ ਨਵੀਂ ਲਗਾਉਣ ਬਾਰੇ ਕਹਿੰਦਾ ਹੈਗਾ, ਬਾਅਦ 'ਚ ਲੱਗਦੀ ਨਹੀਂ ਕੋਈ। ਵਾਅਦੇ ਬਹੁਤ ਹੋ ਜਾਂਦੇ ਹੈਗੇ, ਲੇਕਿਨ ਬਾਅਦ 'ਚ ਪੂਰੇ ਕੋਈ ਨਹੀਂ ਕਰਦਾ ਹੈਗਾ। ਤੇ ਸਾਨੂੰ ਤਾਂ ਉਹੀ ਐਮਪੀ ਚਾਹੀਦਾ ਹੈਗਾ ਜਿਹੜਾ ਸਾਡੀਆਂ ਸਮੱਸਿਆਵਾਂ ਦਾ ਸਮਾਧਾਨ ਕਰੇ, ਫਿਰੋਜ਼ਪੁਰ ਨੂੰ ਅੱਗੇ ਲਿਜਾਵੇ। ਫਿਰੋਜ਼ਪੁਰ ਦਿਨ ਬ ਦਿਨ ਪਿਛੜਦਾ ਜਾਂਦਾ, ਵਪਾਰ ਵੱਲੋਂ ਵੀ, ਇੰਡਸਟਰੀ ਵੱਲੋਂ ਵੀ, ਸਾਰੇ ਕੰਮਾਂ ਵੱਲੋਂ ਪਿਛੜਦਾ ਜਾਂਦਾ ਹੈਗਾ।
ਕਿਹੜੀ ਪਾਰਟੀ ਦਾ ਹੋਣਾ ਚਾਹੀਦਾ ਫਿਰ? ਤੁਹਾਨੂੰ ਕਿਹੋ ਜਿਹੀ ਪਾਰਟੀ ਚੰਗਾ ਲੱਗਦਾ ਜਿਹੜਾ ਕੰਮ ਕਰਾ ਸਕੇ ਫਿਰੋਜ਼ਪੁਰ?
ਦੇਖੋ ਜੀ, ਹੁਣ ਨੇਤਾਵਾਂ ਨੂੰ ਮਿਲਾਂਗੇ, ਇਹਨਾਂ ਨੂੰ ਪੁੱਛਾਂਗੇ ਵੀ ਜਿਹੜੇ ਵਪਾਰੀ ਦੀ ਗੱਲ ਸੁਣੇਗਾ, ਸਾਡੇ ਫਿਰੋਜ਼ਪੁਰ ਦੀ ਗੱਲ ਸੁਣੇਗਾ, ਸਾਡੇ ਫਿਰੋਜ਼ਪੁਰ ਨੂੰ ਅੱਗੇ ਲਿਜਾਣ ਬਾਰੇ ਸਾਨੂੰ ਕੋਈ ਨਕਸ਼ਾ ਦਿਖਾਵੇਗਾ, ਅਸੀਂ ਉਹਦੇ ਨਾਲ ਹੀ ਖੜ੍ਹੇ ਹੋਵਾਂਗੇ।
ਬਿਲਕੁਲ ਜੀ, ਇਹ ਵਪਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਆ, ਵਪਾਰ ਮੰਡਲ ਦੇ ਵੀ ਉਹਨਾਂ ਨਾਲ ਵੀ ਗੱਲਬਾਤ ਕੀਤੀ, ਹੋਰ ਵੀ ਲੋਕ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ। ਅਸੀਂ ਹੁਣ ਪਹੁੰਚ ਰਹੇ ਆ, ਇਹਨਾਂ ਨੂੰ ਪੁੱਛਦੇ ਆ ਵੀ ਸ਼ਹਿਰ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਨੇ। ਹਾਂਜੀ।
ਖਲੋਤਾ ਕਿਹੜਾ ਹੈ? ਪਤਾ ਹੀ ਨਹੀਂ ਹੈ ਖਲੋਤਾ ਕਿਹੜਾ ਹੈ।
ਇਲੈਕਸ਼ਨ ਆ ਗਏ 1 ਤਰੀਕ।
ਐਮਪੀ ਕਿਹੜਾ ਖਲੋਤਾ ਹੈ?
ਸਾਰੀਆਂ ਪਾਰਟੀਆਂ ਦੇ ਖੜੇ ਨੇ।
ਤੇ ਪਤਾ ਨਹੀਂ, ਹੁਣ ਨਾਮ ਨਹੀਂ ਪਤਾ ਹੋਵੇਗਾ ਤਾਂ ਤੈਨੂੰ ਦੱਸਾਂਗੇ ਕਿਹੜਾ ਐਮਪੀ ਵਧੀਆ ਹੈ।
ਤੁਹਾਨੂੰ ਐਮਪੀ ਪਸੰਦ ਹੈ ਕਿਹੜਾ?
ਉਹ ਨਾਮ ਦੱਸੋ ਨਾ ਤੁਸੀਂ, ਐਮਪੀ ਕਿਹੜੇ ਖਲੋਤੇ ਆ?
ਹੁਣ ਹਾਲੀ ਦਾ ਐਮਪੀ ਦਾ ਤੁਸੀਂ ਦੱਸਣਾ ਨਾ ਕਿਹੜਾ, ਅਸੀਂ ਥੋੜ੍ਹਾ ਕਹਿ ਸਕਦੇ, ਤੁਸੀਂ ਦੱਸੋ ਸਾਨੂੰ।
ਸਾਨੂੰ ਐਮਪੀ ਉਹ ਪਸੰਦ ਹੈ ਜਿਹੜਾ ਕੰਮ ਕਰੇਗਾ, ਹਾਂਜੀ। ਜਿਹੜਾ ਸ਼ਹਿਰ ਦੀ ਤਰੱਕੀ ਵਾਲੇ ਪਾਸੇ ਜਾਏਗਾ, ਜਿਹੜਾ ਗੁੰਡਾਗਿਰਦੀ ਬੰਦ ਕਰੇਗਾ, ਚੋਰੀਆਂ ਬੰਦ ਕਰੇਗਾ। ਬਿਲਕੁਲ। ਸਾਨੂੰ ਉਹ ਐਮਪੀ ਚਾਹੀਦਾ ਹੈ।
ਕੀ ਕੀ ਮੁੱਦੇ ਨੇ?
ਲੁੱਟਾਂ ਖੋਹਾਂ, ਬੇਰੁਜ਼ਗਾਰੀ, ਆਵਾਜਾਈ।
ਸ਼ਹਿਰ ਦੇ ਕੀ ਮੁੱਦੇ? ਇਹੋ ਹੀ ਸਾਰੇ।
ਉਹ ਮੇਨ ਤਾਂ ਮੈਂ ਕਿਹਾ ਬੇਰੁਜ਼ਗਾਰੀ ਸਭ ਤੋਂ ਵੱਡੀ, ਲੁੱਟਾਂ ਨੇ ਜਿਹੜੀਆਂ ਜਨਾਨੀਆਂ ਬੀਬੀਆਂ ਨੂੰ ਲੁੱਟੀ ਜਾਂਦੇ ਘਰਾਂ 'ਚ ਵੜ ਵੜ ਕੇ, ਸਭ ਤੋਂ ਉਹ ਜ਼ਿਆਦਾ ਹੀ ਹੈਗੀ ਹੈ।
ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਦੁਕਾਨਦਾਰ ਜਿਹੜੇ ਹੈਗੇ ਨੇ, ਹਾਂਜੀ, ਹਾਂਜੀ ਭੈਣ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੋਰ ਲੋਕ ਵੀ ਹੈਗੇ ਨੇ, ਇਹਨਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਆਜੋ, ਆਜੋ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਹੋ ਜਿਹਾ ਤੁਹਾਨੂੰ ਐਮਪੀ ਪਸੰਦ ਹੈ?
ਸਾਰੇ ਸੇਮ ਹੈ, ਸਾਰੇ ਸੇਮ ਹੈ।
ਵਧੀਆ ਕੋਈ ਐਮਪੀ?
ਸਾਰੇ।
ਸ਼ਹਿਰ ਦੇ ਮੁੱਦੇ ਕੋਈ ਦੱਸੋ, ਕਿਹੜੇ ਮੁੱਦੇ ਹੋਣ ਵਾਲੇ ਸ਼ਹਿਰ?
ਇਨਫਰਾਸਟ੍ਰਕਚਰ ਬਿਲਕੁਲ ਨਹੀਂ ਹੈ ਸ਼ਹਿਰ, ਸੜਕਾਂ ਟੁੱਟੀਆਂ ਪਈਆਂ, ਕੋਈ ਸੁਧਾਰ ਨਹੀਂ ਹੋ ਰਿਹਾ।
ਹੋਰ ਕੋਈ?
ਬਸ ਇਹੀ ਹੈ ਜੀ, ਸੋਸ਼ਲ ਸਿਕਿਉਰਿਟੀ ਬਿਲਕੁਲ ਨਹੀਂ ਹੈ। ਹਾਂਜੀ।
ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੀ ਕੀ ਜਿਹੜੇ ਮੁੱਦੇ ਨੇ, ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭਾਜੀ, ਭਾਜੀ, ਇਲੈਕਸ਼ਨ ਆ ਗਏ ਐਮਪੀ ਦੇ, ਕੀ ਕਹਿਣਾ ਚਾਹੁੰਦੇ ਜੀ? ਕਿਹੋ ਜਿਹਾ ਤੁਹਾਨੂੰ ਐਮਪੀ ਚਾਹੀਦਾ?
ਵਧੀਆ, ਜਿਹੜਾ ਸ਼ਹਿਰ ਦੀ ਤਰੱਕੀ ਕਰੇ, ਵਧੀਆ ਹੋਵੇ, ਇਮਾਨਦਾਰੀ ਨਾਲ ਚੱਲੇ, ਲੋਕਾਂ ਦੀ ਸੇਵਾ ਕਰਨ।
ਕਿਵੇਂ ਦੇ ਮੁੱਦੇ, ਕੀ ਮੁੱਦੇ ਸ਼ਹਿਰ ਦੇ?
ਸ਼ਹਿਰ ਦੇ ਮੁੱਦੇ ਤੁਹਾਡੇ ਸਾਹਮਣੇ ਹੀ ਹੈ। ਨਸ਼ਾ ਸਭ ਤੋਂ ਪਹਿਲਾਂ ਖਤਮ ਹੋਣਾ ਚਾਹੀਦਾ। ਜਿਹੜਾ ਐਮਪੀ ਆਵੇ, ਉਹ ਨਸ਼ਾ ਸਭ ਤੋਂ ਪਹਿਲਾਂ ਖਤਮ ਕਰੇ, ਤਾਂ ਕਿ ਲੋਕਾਂ ਦੇ ਘਰ-ਬਾਰ ਵਧੀਆ ਰਹਿਣ, ਖੁਸ਼ ਰਹਿਣ ਸਾਰੇ।
ਹੋਰ ਕੀ ਮੁੱਦੇ ਜਿਹੜੇ ਮੇਨ?
ਬਾਕੀ ਕਾਰੋਬਾਰ, ਅਗਰ ਜੇ ਨਸ਼ਾ ਖਤਮ ਹੋਏਗਾ ਤੇ ਕਾਰੋਬਾਰ ਵੀ ਵਧੀਆ।
ਕਿਹੜੀ ਪਾਰਟੀ ਦਾ ਪਸੰਦ ਕਰਦੇ ਤੁਸੀਂ ਐਮਪੀ?
ਪਾਰਟੀ ਦੇ ਭਾਜੀ ਹਜੇ ਤਾਂ ਕੋਈ ਡਿਕਲੇਅਰ ਹੋਣਗੀਆਂ, ਉਸ ਤੋਂ ਬਾਅਦ ਜਿਹੜਾ ਵੀ ਚੰਗਾ ਬੰਦਾ ਆਏਗਾ, ਵੋਟ ਉਹਨੂੰ ਮਿਲੇਗੀ, ਜ਼ਰੂਰ ਮਿਲੇਗੀ।
ਬਿਲਕੁਲ ਜੀ, ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਲੋਕ ਦੁਕਾਨਦਾਰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੈ ਵੀ ਕਿਵੇਂ ਦਾ ਜਿਹੜਾ ਐਮਪੀ ਚਾਹੀਦਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੈ ਵੀ ਹਰ ਲੋਕਾਂ ਨਾਲ ਪੁੱਛਦੇ ਆ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਲੋਕ ਇੱਥੇ ਬੈਠੇ ਨੇ, ਸਰਦਾਰ ਜੀ ਬੈਠੇ, ਉਹਨਾਂ ਨੂੰ ਪੁੱਛਦੇ ਆ ਤੇ ਵੀ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਐਮਪੀ ਇਲੈਕਸ਼ਨ ਆ ਗਏ ਨੇ।
ਉਹ ਕੱਲ੍ਹ, ਕੱਲ੍ਹ,
ਕੱਲ੍ਹ ਛੱਡੋ, ਅੱਜ ਦੱਸੋ, ਐਮਪੀ ਇਲੈਕਸ਼ਨ ਆ ਗਏ ਨੇ, ਸਿਰ ਤੇ ਨੇ, 1 ਜੂਨ ਸ਼ੁਰੂ ਨੇ, ਕਿਹੋ ਜਿਹਾ ਐਮਪੀ ਚਾਹੀਦਾ ਤੁਹਾਨੂੰ?
ਜਿਹੜਾ ਕੋਈ ਫਿਰੋਜ਼ਪੁਰ ਵਾਸਤੇ ਕੰਮ ਕਰੇ, ਉਹ ਐਮਪੀ ਚਾਹੀਦਾ। ਇਹ ਨਹੀਂ ਵੀ ਜਿੱਤ ਕੇ ਚਲਾ ਜਾਵੇ ਤੇ ਬਾਅਦ ਦੇ ਵਿੱਚ ਆਵੇ ਹੀ ਨਾ, ਉਸ ਐਮਪੀ ਦਾ ਕੀ ਫਾਇਦਾ ਸਾਨੂੰ? ਇਹ ਫਿਰੋਜ਼ਪੁਰ ਦੇ ਵਿੱਚ ਅੱਜ ਤੱਕ ਜਿੰਨੇ ਐਮਪੀ ਆਏ ਨੇ ਨਾ, ਕਿਸੇ ਨੇ ਵੀ ਫਿਰੋਜ਼ਪੁਰ ਦਾ ਕੋਈ ਕੰਮ ਨਹੀਂ ਕੀਤਾ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ?
ਫਿਰੋਜ਼ਪੁਰ ਦਾ ਸਭ ਤੋਂ ਵੱਡਾ ਮੁੱਦਾ ਹੈ, ਨੰਬਰ 1 ਤੇ ਤਾਂ ਬਾਰਡਰ ਖੁਲ੍ਹਾਇਆ ਜਾਏ। ਦੂਜਾ ਮੁੱਦਾ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਇੰਡਸਟਰੀ ਛੋਟੀ ਮੋਟੀ ਤਾਂ ਲਾਓ, ਕੋਈ ਵੀ ਨਹੀਂ ਇੰਡਸਟਰੀ ਲੱਗਦੀ ਕਿਸੇ ਤਰ੍ਹਾਂ ਦੀ। ਔਰ ਨਾ ਹੀ ਕੋਈ ਸੈਂਟਰ ਗੌਰਮੈਂਟ ਵੱਲੋਂ ਕੋਈ ਫਿਰੋਜ਼ਪੁਰ ਦੇ ਵਿੱਚ ਪਲਾਂਟ ਲਗਾਉਂਦਾ ਜਾਂਦਾ। ਪੀਜੀਆਈ ਕਹਿ ਦਿੱਤਾ, 15 ਸਾਲ ਹੋ ਗਏ ਨੇ ਕਹਿ ਕੇ ਪੀਜੀਆਈ ਨੂੰ ਚਲੇ ਜਾਂਦੇ ਨੇ ਤੇ ਹੁਣ ਜਾ ਕੇ ਪਤਾ ਨਹੀਂ ਉਹ ਵੀ ਬਣਨਾ ਕਿ ਨਹੀਂ ਬਣਨਾ।
ਕਿਹੜੀ ਪਾਰਟੀ ਦਾ ਹੋਣਾ ਚਾਹੀਦਾ ਜਿਹੜਾ ਤੁਹਾਨੂੰ?
ਪਾਰਟੀ ਸਾਰੀਆਂ ਇੱਕੋ ਜਿਹੀਆਂ। ਕਿਸੇ ਪਾਰਟੀ ਨੇ, ਬੰਦੇ ਨੂੰ ਵੋਟ ਪਾਣੀ ਚਾਹੀਦੀ, ਪਾਰਟੀ ਦਾ ਸਿਸਟਮ ਹੀ ਨਹੀਂ ਰੱਖਣਾ ਚਾਹੀਦਾ। ਜਿਹੜਾ ਬੰਦਾ ਕੋਈ ਕੰਮ ਕਰੇ, ਉਹਨੂੰ ਵੇਖ ਕੇ ਵੋਟ ਪਾਣੀ ਚਾਹੀਦੀ।
ਬਿਲਕੁਲ, ਸਾਡੇ ਨਾਲ ਕੋਈ ਭੈਣ ਜੀ। ਹਾਂਜੀ ਭੈਣ ਜੀ, ਤੁਸੀਂ ਹੁਣ ਬੋਲੋ, ਦੱਸੋ ਕਿਹੋ ਜਿਹਾ ਐਮਪੀ ਚਾਹੀਦਾ ਤੁਹਾਨੂੰ?
ਐਮਪੀ ਚੰਗਾ ਚਾਹੀਦਾ, ਜੇ ਕਾਰੋਬਾਰ ਘਰ ਦਾ ਕਰੇ ਕੋਈ, ਆਹ ਸ਼ਹਿਰਾਂ ਦੇ ਕਰੇ। ਹੈਂ, ਜੇ ਕੋਈ ਸ਼ਹਿਰਾਂ ਦੇ ਨਹੀਂ ਕਰਨੇ, ਕੋਈ ਆਪਣੀ ਗੱਲ ਹੀ ਨਹੀਂ ਕੋਈ ਨਹੀਂ ਸੁਣਦਾ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ? ਕਿਹੜੇ ਕਿਹੜੇ ਮੁੱਦੇ ਹੈਗੇ ਨੇ ਜਿਹੜੇ ਫਿਰੋਜ਼ਪੁਰ ਜਿਹੜੇ ਰਹਿੰਦੇ ਨੇ, ਜਿਹੜੇ ਤੁਸੀਂ ਕਹਿੰਦੇ ਕੰਮ ਰਹਿੰਦੇ ਨੇ?
ਬਹੁਤ ਬਹੁਤ ਕੰਮ ਰਹਿੰਦੇ, ਕੋਈ ਆਪਣੇ ਸ਼ਹਿਰ ਦਾ ਨਹੀਂ ਕੋਈ ਵੀ ਹੱਲ ਕੋਈ ਕਰਦਾ।
ਹਾਂਜੀ ਭਾਜੀ, ਤੁਸੀਂ ਦੱਸੋ ਲੈ ਵੀ।
ਹਾਂਜੀ।
ਸ਼ਹਿਰ ਦੇ ਵਿੱਚ ਖੜੇ, ਤੁਹਾਡੇ ਬਾਜ਼ਾਰ ਦੇ ਵਿੱਚ ਐਮਪੀ ਦੇ ਇਲੈਕਸ਼ਨ ਆ ਗਏ ਨੇ, ਕੀ ਕਹਿਣਾ ਚਾਹੁੰਦੇ, ਕਿਹੋ ਜਿਹਾ ਐਮਪੀ ਪਸੰਦ ਕਰਦੇ?
ਮੈਂ ਇੰਨੀ ਦੇਰ ਹੋ ਗਈ ਸਾਨੂੰ ਇੱਥੇ ਰਹਿੰਦਿਆਂ, ਮੈਂ ਅੱਜ ਤੱਕ ਇਹ ਵੇਖਿਆ ਵੀ ਪਿਛਲਾ ਜਿਹੜਾ ਐਮਪੀ ਸੀ ਸਾਡੇ, ਉਹਨੇ ਇੱਕ ਗੱਲ ਕਹੀ ਸੀ ਬਾਹਰ ਆ ਕੇ, ਬਾਹਰ ਆ ਕੇ ਉਹਨੇ ਸਪੀਚ ਦਿੱਤੀ ਜੀ, ਅਸੀਂ ਆਫਿਸ ਬਣਾਵਾਂਗੇ, ਅਸੀਂ ਆਹ ਕਰਾਂਗੇ। 5 ਸਾਲ 'ਚ ਵੜਿਆ ਹੀ ਨਹੀਂ ਉਹ, ਸਾਡੇ ਸ਼ਹਿਰ 'ਚ ਵੜਿਆ ਹੀ ਨਹੀਂ। ਅਸੀਂ ਆਫਿਸ ਬਣਾਵਾਂਗੇ, ਅਸੀਂ ਸੜਕਾਂ ਬਣਾਵਾਂਗੇ। ਤੁਸੀਂ ਆਹ ਪੁਲ ਦੇ ਥੱਲੇ ਉਤਰ ਜਾਓ, ਮੈਂ ਕਹਿੰਦਾ ਸੜਕਾਂ ਇੱਕ ਨਹੀਂ ਬਣੀ ਹੈਗੀ। ਮੈਨੂੰ ਸਮਝ ਨਹੀਂ ਆਉਂਦੀ ਐਮਐਲਏ ਕੀ ਕਰਦੇ ਨੇ, ਐਮਪੀ ਕੀ ਕਰਦੇ ਨੇ। ਜੇ ਐਮਪੀ ਐਮਐਲਏ ਨੇ ਤੇਰੇ ਤਨਖਾਹ ਹੀ ਲੈਣੀ ਫਿਰ ਤਨਖਾਹ।
ਕਿਹੜੀ ਪਾਰਟੀ ਦਾ ਪਸੰਦ ਕਰਦੇ ਸਰ ਐਮਪੀ?
ਐਮਪੀ ਹੁਣ ਸਾਡੀ ਤੇ ਸਮਝ ਤੋਂ ਬਾਹਰ ਹੈ ਭਾਈ, ਜੇ ਪਤਾ ਨਹੀਂ ਕਿਹੜੀ ਪਾਰਟੀ ਆਵੇ, ਪਰ ਜਿਹੜਾ ਵੀ ਐਮਪੀ ਆਵੇ ਵੀ ਉਹ ਕੰਮ ਵੀ ਕਰੇ। ਸਾਰੇ ਜਾ ਕੇ ਚੰਡੀਗੜ੍ਹ ਬੈਠੇ ਰਹਿਣ ਦੇ, ਚੰਡੀਗੜ੍ਹ ਸਾਨੂੰ ਕੀ ਫਾਇਦਾ ਹੈ ਐਮਪੀ ਬਣਾਉਣ ਦਾ? ਐਮਪੀ ਬਣੇ, ਸਾਡੇ ਸ਼ਹਿਰ ਦਾ ਬਣੇ, ਜਿਹੜੇ ਸਾਡੇ ਸ਼ਹਿਰ ਦੇ ਕੰਮ ਸਹੀ ਕਰੇ, ਬਸ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਇੱਕੋ ਇੱਕੋ ਗੱਲ ਕਹਿਣੀ ਹੈ, ਜਿਹੜਾ ਵੀ ਕੋਈ ਐਮਪੀ ਆਂਦਾ ਹੈ, ਉਹ ਸ਼ਹਿਰ ਦੇ ਜਿਹੜੇ ਵੀ ਮੁੱਦੇ ਨੇ ਉਹ ਕਰਨੇ ਚਾਹੀਦੇ ਨੇ। ਅਸੀਂ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਨਾਲ, ਹੋਰ ਵੀ ਬੈਠੇ ਨੇ, ਭੈਣ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਸ ਤੁਸੀਂ ਭਾਈ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਭਾਜੀ, ਤੁਸੀਂ ਇਹ ਦੱਸੋ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਐਮਪੀ ਪਸੰਦ ਕਰਦੇ ਜੀ?
ਜਿਹੜਾ ਸਾਡਾ ਸਾਥ ਦੇਣ ਵਾਲਾ ਹੋਵੇ ਬਸ।
ਕਿਹੋ ਜਿਹਾ ਸਾਥ, ਮਤਲਬ ਕਹਿਣ ਦਾ ਐਮਪੀ ਚੰਗਾ ਆਪਾਂ ਚੁਣਨਾ ਚਾਹੁੰਦੇ
ਚੰਗਾ ਹੀ ਹੋਵੇ ਜਾਂ ਕੋਈ ਕੰਮ ਵੀ ਕਰੇ, ਉਹਦਾ ਹੀ ਫਾਇਦਾ ਹੈ। ਜਿਹੜਾ ਕੰਮ ਕਰੇਗਾ ਨਹੀਂ, ਉਹਦਾ ਫਾਇਦਾ ਹੀ ਨਹੀਂ ਹੈਗਾ।
ਕੀ ਕੀ ਮੁੱਦੇ ਫਿਰੋਜ਼ਪੁਰ ਦੇ?
ਬਸ ਠੀਕ।
ਬਿਲਕੁਲ ਜੀ, ਉਹਨਾਂ ਨੂੰ ਇੱਕੋ ਹੀ ਗੱਲ ਕਹਿ ਰਹੇ, ਐਮਪੀ ਉਹ ਹੋਣਾ ਚਾਹੀਦਾ ਜਿਹੜਾ ਸ਼ਹਿਰ ਦੇ ਮਸਲੇ ਹੱਲ ਕਰੇ, ਲੋਕਾਂ ਦੀਆਂ ਗੱਲਬਾਤ ਕਰੇ, ਲੋਕਾਂ ਨਾਲ ਵਿਚਰੇ ਔਰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰੇ। ਹੋਰ ਵੀ ਲੋਕ ਸਰਦਾਰ ਜੀ ਖੜ੍ਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਇਹ ਦੱਸੋ, ਐਮਪੀ ਇਲੈਕਸ਼ਨ ਆ ਗਏ ਨੇ।
ਹਾਂਜੀ, ਹਾਂਜੀ।
ਤੇ ਕਿਹੋ ਜਿਹਾ ਤੁਹਾਨੂੰ ਐਮਪੀ ਪਸੰਦ ਹੈ?
ਐਮਪੀ ਤਾਂ ਉਹੀ ਹੈ ਜੀ, ਆਪਣੇ ਕੰਮ ਕਰੇ, ਲੋਕਾਂ ਨੂੰ ਮਿਲੇ। ਮੇਨ ਤੇ ਗੱਲ ਹੁੰਦੀ ਹੈ, ਆਪਣੇ ਲੋਕਾਂ 'ਚ ਆ ਕੇ ਵਿਚਰੇ, ਆ ਕੇ ਲੋਕਾਂ ਗੱਲ ਕਰੇ, ਕਿ ਲੋਕਾਂ ਪੁੱਛੇ ਕੀ ਦਿੱਕਤ ਆ ਰਹੀ ਹੈ, ਉਹਨਾਂ ਦੇ ਸੋਲੂਸ਼ਨ ਦੇਵੇ। ਇਹ ਨਹੀਂ ਕਿ ਇੱਕ ਵਾਰੀ ਐਮਪੀ ਬਣ ਗਏ, ਆਪਣੇ ਘਰੇ ਬਹਿ ਗਏ ਜੀ, ਬਸ ਖਤਮ, ਉਸ ਤੋਂ ਬਾਅਦ ਵੋਟਾਂ ਲੈ ਕੇ ਘਰੇ ਚਲੇ ਜਾਣ। ਇਹ ਹੈਗਾ ਲੋਕਾਂ 'ਚ ਆਉਣ, ਬਸ ਮੇਨ ਗੱਲ ਉਹ ਹੁੰਦੀ ਹੈ, ਲੋਕਾਂ ਦੀ ਸੋਲੂਸ਼ਨ ਕਰਨ, ਲੋਕਾਂ ਦੀ ਆਪਣੇ ਕੋਈ ਵੀ ਕਠਿਨਾਈ ਹੈਗੀ ਉਹਦਾ ਸੋਲੂਸ਼ਨ ਕਰਨ, ਮੇਨ
ਕੀ ਕੀ ਮੁੱਦੇ ਸੀ ਸ਼ਹਿਰ ਦੇ ਜਿਹੜੇ ਰਹਿੰਦੇ?
ਸ਼ਹਿਰ ਦੇ ਮੁੱਦੇ ਹੁੰਦੇ ਜੀ, ਮੇਨ ਤਾਂ ਇਹੀ ਹੁੰਦਾ, ਆਪਾਂ ਸੜਕਾਂ 'ਤੇ ਜਾਂਦੇ ਹਾਂ, ਸੜਕਾਂ ਹੀ ਨਹੀਂ ਬਣੀਆਂ ਹੋਈਆਂ, ਸੜਕਾਂ ਟੁੱਟੀਆਂ ਪਈਆਂ ਸਾਰੇ ਪਾਸੇ। ਆਪਾਂ ਆਪਣੀ ਕਿੰਨੇ ਕਿੰਨੇ ਆਪਣੇ ਪੁਲ ਦੇ ਕੋਲ ਵੇਖ ਲਓ, ਉਹ ਤੇ ਸੜਕ ਟੁੱਟੀ ਹੀ ਆਪਣੀ, ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ। ਸਾਰੇ ਜਿੰਨੇ ਵੀ ਪਾਰਟੀਆਂ, ਸਾਰੇ ਦੇ ਐਮਪੀ ਆ ਚੁੱਕੇ ਨੇ, ਕਿਸੇ ਨੇ ਨਹੀਂ ਬਣਾਈ। ਹੁਣ ਪਤਾ ਨਹੀਂ ਕਿਹੜਾ ਐਮਪੀ ਆਏਗਾ ਤਾਂ ਸੜਕ ਬਣਾਏਗਾ, ਹੁਣ ਪਤਾ ਨਹੀਂ ਆਪਾਂ ਨੂੰ।
ਕਿਹੜਾ ਪਸੰਦ ਕਰਦੇ, ਕਿਹੜੀ ਪਾਰਟੀ ਦਾ ਪਸੰਦ ਕਰਦੇ ਫਿਰ ਐਮਪੀ ਜੀ?
ਤੇ ਮੇਨ ਦੇਖੋ, ਇਹ ਕੰਮ ਤਾਂ ਫਿਲਹਾਲ ਤਾਂ ਕੋਈ ਵੀ ਨਹੀਂ ਕਰ ਰਿਹਾ।
ਜਿਹੜਾ ਕੰਮ ਕਰ ਸਕੇ।
ਹੁਣ ਤਾਂ ਇਹ ਆ ਕੋਈ ਆਪਣਾ ਕੋਈ ਇਹ ਤਾਂ ਜੂਆ ਹੀ ਹੋ ਗਿਆ, ਹੱਥ ਜਨਤੇ ਵੋਟ ਲਾ ਦੇਣ, ਸ਼ਾਇਦ ਕੰਮ ਕਰਦੇ, ਠੀਕ ਹੈ, ਨਹੀਂ ਤਾਂ ਉਵੇਂ ਕੋਈ ਨਹੀਂ ਪਤਾ ਕੋਈ ਕੰਮ ਕਰੇਗਾ ਕਿ ਨਹੀਂ ਕਰੇਗਾ। ਅੱਜ ਕੱਲ੍ਹ ਸਾਰੇ ਬਸ ਖਾਣ ਨੂੰ ਹੀ ਹੈ, ਸਾਨੂੰ ਐਮਪੀ ਬਣਾ ਦਿਓ ਤੇ ਬਸ ਉਹਨਾਂ ਕੋਲ ਪੈਸੇ ਆ ਜਾਂਦੇ, ਬਸ ਹੋਰ ਕੁਛ ਨਹੀਂ ਹੈ।
ਬਿਲਕੁਲ ਜੀ, ਇਹਨਾਂ ਦੀ ਇੱਕੋ ਗੱਲ ਕਹਿਣੀ ਹੈ ਲੈ ਵੀ ਐਮਪੀ ਉਹ ਹੋਣਾ ਚਾਹੀਦਾ ਜਿਹੜਾ ਸ਼ਹਿਰ ਦੇ ਮੁੱਦੇ ਸੁਣੇ ਔਰ ਸ਼ਹਿਰ ਦੀਆਂ ਗੱਲਬਾਤ ਕਰੇ। ਇੱਥੇ ਸਾਡੇ ਨਾਲ ਲੋਕ ਵੀ ਖੜ੍ਹੇ ਹੋਣਗੇ, ਉਹਨਾਂ ਨਾਲ ਗੱਲਬਾਤ ਅੰਦਰੋਂ ਕਰਦੇ ਦੁਕਾਨਦਾਰਾਂ ਨਾਲ, ਦੁਕਾਨਦਾਰਾਂ ਨੂੰ ਵੀ ਪੁੱਛਦੇ ਹਾਂ ਆਪਾਂ। ਹਾਂਜੀ ਸਰ, ਐਮਪੀ ਇਲੈਕਸ਼ਨ ਆ ਗਏ ਆ।
ਹਾਂਜੀ।
ਕਿਹੋ ਜਿਹਾ ਐਮਪੀ ਪਸੰਦ ਕਰਦੇ ਤੁਸੀਂ?
ਐਮਪੀ ਹੋਣਾ ਚਾਹੀਦਾ ਹੈ ਜਿਹੜਾ ਦੇਸ਼ ਦਾ ਵਿਕਾਸ ਕਰੇ, ਉਹੀ ਆਪਾਂ ਨੂੰ ਚਾਹੀਦਾ।
ਫਿਰੋਜ਼ਪੁਰ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਨੇ?
ਫਿਰੋਜ਼ਪੁਰ 'ਚ ਮੁੱਦੇ ਸਾਰੀ ਤਰ੍ਹਾਂ ਦੇ ਮੁੱਦੇ ਆ। ਇੱਥੇ ਚੋਰ ਜ਼ਿਆਦਾ ਹੋਏ ਪਏ ਨੇ, ਕੰਮਕਾਰ ਹੈਗੇ ਨਹੀਂ ਗੇ, ਉੱਤੋਂ ਲੁੱਟਾਂ ਖੋਹਾਂ ਹੋ ਰਹੀਆਂ। ਦਿਨ ਦਿਹਾੜੇ ਕੋਈ ਚੈਨਾਂ ਲਾਹ ਰਿਹਾ ਤੇ ਕੋਈ ਵਾਲੀਆਂ ਲਾਹ ਰਿਹਾ। ਬਸ ਪੁਲਿਸ ਵਾਲੇ ਕੁਛ ਵੀ ਨਹੀਂ ਕਰ ਰਹੇ, ਪ੍ਰਸ਼ਾਸਨ।
ਕਿਹੜੀ ਪਾਰਟੀ ਦਾ ਹੋਣਾ ਚਾਹੀਦਾ ਫਿਰ?
ਇਹ ਹੋਣਾ ਚਾਹੀਦਾ ਹੈ ਬੀਜੇਪੀ ਦਾ, ਮੋਦੀ ਸਰਕਾਰ ਆਣੀ ਚਾਹੀਦੀ ਜੀ।
ਬਿਲਕੁਲ ਜੀ, ਲੋਕਾਂ ਦਾ ਇੱਕੋ ਹੀ ਗੱਲ, ਇਹੋ ਹੀ ਕਹਿਣਾ ਹੈ ਲੈ ਵੀ ਇੱਥੇ ਲੁੱਟਾਂ ਖੋਹਾਂ ਫਿਰੋਜ਼ਪੁਰ ਦੇ ਵਿੱਚ ਜ਼ਿਆਦਾ ਹੋ ਚੁੱਕੀਆਂ ਨੇ। ਜਿਹੜਾ ਇਹਨਾਂ ਨੂੰ ਜਿਹੜਾ ਵੀ ਐਮਪੀ ਆਵੇ, ਸ਼ਹਿਰ ਵਾਸਤੇ ਵੀ ਸੋਚੇ। ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਹੋਰ ਵੀ ਲੋਕ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕੀ ਜਿਹੜੇ ਮੁੱਦੇ ਹੈਗੇ ਨੇ ਫਿਰੋਜ਼ਪੁਰ ਦੇ ਵਿੱਚ। ਹਾਂਜੀ ਸਰ, ਨਮਸਕਾਰ ਜੀ। ਹਾਂਜੀ, ਐਮਪੀ ਇਲੈਕਸ਼ਨ ਆ ਗਏ ਨੇ ਤੇ ਕਿਹੋ ਜਿਹਾ ਐਮਪੀ ਪਸੰਦ ਕਰਦੇ ਜੀ ਤੁਸੀਂ?
ਹਾਂਜੀ।
ਐਮਪੀ ਕਿਹੋ ਜਿਹਾ ਪਸੰਦ ਕਰਦੇ ਜੀ?
ਜਿਹੜਾ ਆ ਜਾਏ ਠੀਕ ਹੀ ਹੈ ਜੀ।
ਜਿਹੜਾ ਆ ਜਾਏ ਠੀਕ ਹੈ। ਆਪਣੇ ਸ਼ਹਿਰ ਦੇ ਕੋਈ ਮੁੱਦੇ?
ਸਭ ਠੀਕ ਹੈ ਜੀ।
ਸਭ ਠੀਕ ਨੇ, ਓਕੇ ਰਿਪੋਰਟ ਹੈ?
ਓਕੇ ਰਿਪੋਰਟ ਹੈ।
ਬਿਲਕੁਲ ਜੀ, ਲੋਕਾਂ ਨਾਲ ਗੱਲਬਾਤ ਵੀ ਕੀਤੀ ਹੈ, ਲੋਕਾਂ ਦਾ ਇੱਕੋ ਇਹੋ ਹੀ ਕਹਿਣਾ ਹੈ, ਜਿਹੜੇ ਸ਼ਹਿਰ ਦੇ ਮੁੱਦੇ ਨੇ ਉਹ। ਅਸੀਂ ਹੋਰ ਵੀ ਜਿਹੜੇ ਲੋਕ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਵੀ ਕਿਹੜੇ ਕਿਹੜੇ ਮੁੱਦੇ ਜਿਹੜੇ ਰਹਿ ਗਏ ਨੇ। ਹਾਂਜੀ ਭਾਜੀ, ਭਾਜੀ, ਐਮਪੀ ਇਲੈਕਸ਼ਨ ਆ ਗਏ ਨੇ, ਕਿਹੋ ਜਿਹਾ ਐਮਪੀ ਪਸੰਦ ਕਰਦੇ ਜੀ? ਐਮਪੀ ਕਿਹੋ ਜਿਹਾ ਪਸੰਦ ਕਰਦੇ?
ਬਹੁਤ ਫੜੋ ਤੁਸੀਂ।
ਐਮਪੀ ਇਲੈਕਸ਼ਨ ਆ ਗਏ ਨੇ।
ਹਾਂਜੀ।
ਐਮਪੀ ਕਿਹੋ ਜਿਹਾ ਪਸੰਦ ਕਰਦੇ ਫਿਰੋਜ਼ਪੁਰ?
ਫਿਰੋਜ਼ਪੁਰ 'ਚ ਸੁਖਬੀਰ ਬਾਦਲ ਹੈਗੇ ਨੇ ਆਪਣੇ।
ਹੁਣ ਨਵੇਂ ਆ ਗਏ ਨਾ, ਇਲੈਕਸ਼ਨ ਆ ਗਏ ਨਾ ਉੱਤੋਂ।
ਹਾਲੇ ਤਾਂ ਕੈਂਡੀਡੇਟ ਨਹੀਂ ਕਲੀਅਰ ਕੀਤਾ ਉਹਨਾਂ ਨੇ।
ਤੁਹਾਨੂੰ ਕੈਂਡੀਡੇਟ ਦੀ ਹਾਲੇ ਪਤਾ ਨਹੀਂ ਕੈਂਡੀਡੇਟ?
ਬੀਜੇਪੀ ਦਾ ਹਾਲੇ ਆਇਆ ਨਹੀਂ ਕੋਈ।
ਸ਼ਹਿਰ ਦੇ ਮੁੱਦੇ ਕੀ ਹੈ?
ਸ਼ਹਿਰ ਦੇ ਮੁੱਦੇ ਜੀ, ਚੋਰ ਉਚੱਕੀਆਂ ਬਹੁਤ ਹੋ ਰਹੀਆਂ ਜੀ। ਆਹ ਖੱਡੇ ਵੇਖ ਲਓ, ਸੜਕਾਂ ਦੇ ਹਾਲ ਵੇਖ ਲਓ ਜੀ, ਬੁਰੇ ਹਾਲ ਨੇ, ਲੁੱਟਾਂ ਖੋਹਾਂ ਹੋ ਰਹੀਆਂ ਵਾਧੂ, ਘਰਾਂ 'ਚ ਲੁੱਟੀ ਜਾਂਦੇ ਨੇ, ਨਸ਼ਾ ਵਾਧੂ ਹੋ ਗਿਆ ਹੈ, ਨਸ਼ਾ ਵਾਧੂ ਵਿਕ ਰਿਹਾ ਹਰ ਜਗ੍ਹਾ ਨਸ਼ੇ 'ਚ। ਹੋਰ ਜੀ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ ਇੱਕੋ ਇੱਕੋ ਜਿਹੇ ਸ਼ਹਿਰ ਦੇ ਵਿੱਚ ਸੜਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਟੁੱਟੀਆਂ ਭੱਜੀਆਂ ਪਈਆਂ ਨੇ, ਨਾਲ ਹੀ ਲੁੱਟਾਂ ਖੋਹਾਂ ਜਿਹੜੀਆਂ ਮੇਨ ਹੈ ਤੇ ਬੇਰੁਜ਼ਗਾਰੀ ਜਿਹੜੀ ਮੇਨ ਹੈਗੀ ਹੈ, ਉਹਨੂੰ ਲੈ ਕੇ ਲੋਕਾਂ ਦਾ ਇਹੀ ਕਹਿਣਾ ਹੈ। ਫਿਰੋਜ਼ਪੁਰ ਤੋਂ ਬੋਬੀ ਖੁਰਾਨਾ, ਫਾਸਟ ਨਿਊਜ਼ ਦੇ ਨਾਲ ਕੈਮਰਾਮੈਨ ਸੂਰਜ।